ਕੌਡੀ ਕੌਡੀ ਕੌਡੀ।
ਸਟਾਰ ਬਣਨਾ, ਸੁਪਰਸਟਾਰ ਬਣਨਾ, ਇਹ ਤੇ ਉਹ ਤੋਂ ਵੀ ਅੱਗੇ ਦੀਆਂ ਗੱਲਾਂ ਨੇ। ਪਰਮਾਤਮਾ ਕਦੇ ਕਿਸੇ ਖਿਡਾਰੀ ਨੂੰ ਤੱਤੀ ਵਾ ਨਾ ਲੱਗਣ ਦੇਵੇ। ਰੇਡ ਪੈ ਗਈ ਲੈ ਵੀ ਵੱਡੇ ਵੀਰ, ਕਰਿਓ ਗੱਲ।
ਇਹ ਕਹਿੰਦੇ ਪਰਮਜੀਤ ਪੁਰੀਏ ਬਾਗੀ ਦੇ ਪਿੰਡ ਦਾ ਮੁੰਡਾ ਕਬੱਡੀ ਪਾ ਰਿਹਾ, ਇਹਨੂੰ ਵੀ ਦੁਨੀਆ ਪਿਆਰ ਦੇ ਨਾਲ ਘੋੜਾ ਕਹਿੰਦੀ ਹੈ। ਜਿਹਨੇ ਕਬੱਡੀ ਪਾਈ ਹੋਈ ਤੇ ਇਧਰਲੇ ਪਾਸੇ D.T.O ਕੱਟੂ ਚਲਾਨ, ਉਹ ਬਗਲ ਭਰ ਲਈ, ਜਫਾ ਲੱਗਾ, ਵੱਜੀ ਕੈਂਚੀ। ਹੋ ਕਮਾਲ, ਹੋ ਕਮਾਲ ਹੁੰਦਾ ਹੋਇਆ। ਅੱਜ ਭੁੱਲਰ ਭਰਾਵਾਂ ਨੇ ਦੁਨੀਆ ਦੇ ਸੁਪਰਸਟਾਰ ਸੱਦੇ ਐ।
ਭੁੱਲਣੇ ਨਹੀਂ ਕਦੇ ਜਿਹੜੇ ਤਾਨੇ ਸੀਗੇ ਮਾਰਦੇ, ਹੱਸ ਕੇ ਬਣਾਉਟੀ ਹਾਸਾ ਦਿਨ ਸੀ ਉਹ ਸਾੜਦੇ। ਆਇਆ ਮਿੱਤਰਾਂ ਦਾ ਟਾਈਮ, ਸਾਰੇ ਕੱਢ ਦਿੱਤੇ ਵਹਿਮ। ਮਨ ਦਾ ਜ਼ਮਾਨਾ ਸਾਡੀ ਹੱਕ ਦੀ ਕਮਾਈ ਆ। ਫੋਟੋਆਂ ਖਿਚਾਉਣ ਲੋਕੀ ਨਾਲ ਖੜ ਕੇ, ਸੁੱਖੀ ਲੋਪੋ ਯਾਰ ਤੇਰਾ ਧੱਕ ਜਾਂਦਾ ਪਾਈ ਐ। ਫੋਟੋਆਂ ਖਿਚਾਉਣ ਲੋਕੀ ਨਾਲ ਖੜ ਕੇ, ਸੁੱਖੀ ਲੋਪੋ ਯਾਰ ਤੇਰਾ ਧੱਕ ਜਾਂਦਾ ਪਾਈ ਐ। ਪਰ ਇਧਰਲੇ ਪਾਸੇ ਕਿਆ ਬਾਤ ਹੈ, ਤਾੜੀਆਂ ਵੱਜਦੀਆਂ।
ਗੋਲਾ ਸੰਧਵਾਂ ਵਾਲਾ ਮੇਰੇ ਵੀਰੋ ਤਾੜੀਆਂ ਮਰਾ ਗਿਆ, ਜਫਾ ਸਿਰੇ ਦਾ ਲਾ ਗਿਆ ਹੈ, ਜਫਾ ਸਿਰੇ ਦਾ ਲਾ ਗਿਆ।
ਸੱਤੂ ਸੁਰਖਪੁਰੀਏ ਦਾ ਹਰ ਜਫਾ ਪੰਜ ਪੰਜ ਸੌ ਦਾ ਹੋਵੇਗਾ ਸਾਡੇ ਵੀਰ ਬਿੰਦੂ ਹੁਣਾਂ ਦੇ ਵੱਲੋਂ, ਬਿੰਦੂ ਹੁਣਾਂ ਦੇ ਵੱਲੋਂ, P I N D U Pindu ਉਹਨਾਂ ਦੇ ਵੱਲੋਂ ਕਹਿੰਦੇ ਹਰ ਜਫਾ ਸੁਰਖਪੁਰੀਏ ਦਾ ਪੰਜ ਸੌ ਦਾ ਹੋਵੇਗਾ।
ਹਰ ਜੱਫਾ ਪੰਜ ਸੌ ਦਾ। ਉਧਰ ਖੇਡ ਮੈਦਾਨ ਵਿੱਚ ਸੇਵਕ ਵੀ ਹੈ ਰਣਜੀਤ ਰਣਜੀਤ ਸਿੰਘ ਜੀ ਡੱਬ ਟਰੈਵਲ ਸਪੇਨ ਵਾਲਿਆਂ ਵੱਲੋਂ ਕਿਤੇ ਵੀ ਨੌਜਵਾਨ ਸੇਵਕ ਨੂੰ ਇੱਕ ਮਾਰਚ ਕਪੂਰਥਲੇ ਦੇ ਕਬੱਡੀ ਕੱਪ ਤੇ ਮੋਟਰਸਾਈਕਲ ਦਿੱਤਾ ਜਾਣਾ ਹੈ। ਪਰ ਇਧਰਲੇ ਪਾਸੇ D.T.O ਖੜ ਗਿਆ, ਉਹ ਕਾਪੀ ਪੈਨ ਲੈ ਕੇ ਉਹ ਚਲਾਨ ਕੱਟਿਆ ਗਿਆ।
ਹਜ਼ਾਰ ਤੇ ਬੈਸਟਾਂ ਨੂੰ ਵੀ ਮੇਰੇ ਮਿੱਤਰੋ ਇੱਕ ਇੱਕ ਹਜ਼ਾਰ ਜੀ। ਸਰਦਾਰ ਜੀ।
ਕਿਆ ਬਾਤ ਹੈ, ਇੱਕੀ ਇੱਕੀ ਹਜ਼ਾਰ ਬੈਸਟਾਂ ਨੂੰ ਹੈ, ਹਰ ਜਫਾ ਇੱਕ ਹਜ਼ਾਰ ਦਾ। ਆਹ ਸਾਹਮਣੇ ਪੈਂਦੀ ਹੋਈ ਰੇਡ, ਵੀਰ ਬਣ ਕੇ ਥੋੜਾ ਸਾਈਡ ਤੇ ਹੋ ਜਾਈਏ, ਥੋੜਾ ਥੋੜਾ ਸਾਈਡ ਤੇ। ਆਹ ਸਾਹਮਣੇ ਵੱਜਦੀਆਂ ਪੱਟਾਂ ਤੇ ਥਾਪੀਆਂ, ਕੌਣ ਬੱਲੇ ਬੱਲੇ ਕਰਾਵੇਗਾ? ਇਹਨੂੰ ਬਰੂਸਲੀ ਆਖਿਆ ਜਾਂਦਾ ਹੈ। ਆਹ ਸੁਰਖਪੁਰੀਆ ਕਰ ਗਿਆ ਕਮਾਲ ਕਿ ਬਣ
ਦੀ
ਉਧਰ ਆ ਕਬੱਡੀ ਦੇ ਬਾਬਾ ਫਾਜਾ ਸਿੰਘ ਦੇ ਪੋਤਿਆਂ ਵੱਲੋਂ ਇੱਕ ਹਜ਼ਾਰ। ਲਾਓ ਸਾਹਮਣੇ ਇੱਕ ਹਜ਼ਾਰ ਦੀ ਰੇਡ। ਹੁਣ ਚਾਰਾਂ ਦੇ ਵਿੱਚ ਕੌਣ ਐਨ ਕਹਿੰਦੇ ਵੇਖਾਂਗੇ ਸੁਰਖਪੁਰੀਆ ਕਿ ਭੱਜ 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 ਭੱਜ, ਆਓ ਭੱਜ ਮਾਸੀ ਦਿਆ ਪੁੱਤਾ। ਹੁਣ ਲੱਗਦਾ ਹੋਇਆ ਯੋਰ। ਓਏ ਤਾੜੀ ਕਰੀ ਮਾਝੇ ਵਾਲਿਓ।
ਓਏ ਬੱਲੇ ਬੱਲੇ ਬੱਲੇ, ਜੋਧਾ ਸੁਰਖਪੁਰੀਆ, ਜੋਧਾ ਸੁਰਖਪੁਰੀਆ, ਆਪਣੀ ਆਈ ਤੇ ਜੱਟ ਸੁਹਾਗੇ ਉੱਤੇ ਮਾਣ ਦੀ ਲੰਘ ਜਾਵੇ ਹਾਥੀ ਦਿੰਦਾ ਪੂਛ।
ਰਘਵੀਰ ਖਹਿਰਾ ਸਪੇਨ, ਅਮਨ ਸਪੇਨ ਤੇ ਪਵਨ ਸਾਡਾ ਵੀਰ ਉੱਚੇ ਉੱਚੇ ਤੌਰ ਤੇ ਪੁੱਜਾ, ਧੰਨਵਾਦ ਹੈ।
ਬਹੁਤ ਧੰਨਵਾਦ ਹੈ। ਤੇ ਮੇਲਾ ਵੀ ਕਹਿੰਦੇ ਸਿਰੇ ਦਾ ਮੇਰੇ ਮਿੱਤਰੋ, ਜਾਫਲਾਨ ਵੀ ਚੋਟੀ ਦੀ ਹੈ। ਬਾਬਾ ਨਾਮਦੇਵ ਕਬੱਡੀ ਕਲੱਬ ਕਮਾਨ ਇੱਕ ਪਾਸੇ, D.T.O ਬਾਪੂ ਕਪੂਰ ਸੋਂ ਦਾ ਪੋਤਰਾ।
ਏ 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 ਏ, ਬੱਲੇ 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 ਬੱਲੇ।
ਓਏ ਅੱਤ ਕਰਾਉਂਦਾ ਸਿਰਾ ਕਰਾਉਂਦਾ, ਅੱਤ ਕਰਾਉਂਦਾ, ਸਿਰਾ ਕਰਾਉਂਦਾ।
ਬੱਲੇ। ਓ ਮਾਝੇ ਵਾਲਿਓ, ਕੀ ਹਾਲ ਚਾਲ?